ਹੈਲੋ ਡੀਅਰ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory channel ਤੇ। ਅੱਜ ਤੁਹਾਡੇ ਨਾਲ ਅਸੀਂ ਬਾਬਾ ਬੁੱਲ੍ਹੇ ਸ਼ਾਹ ਨਾਲ ਰਿਲੇਟਡ ਪ੍ਰਸ਼ਨ ਉੱਤਰ ਕਰਾਂਗੇ। ਸਭ ਤੋਂ ਸਾਡਾ ਪਹਿਲਾ ਕੁਐਸਚਨ ਹੈ, ਰਾਹ ਇਸ਼ਕ ਦਾ ਸੂਈ ਦਾ ਨੱਕਾ ਧਾਗਾ ਹੋਵੇ ਤਾਂ ਜਾਵੇ। ਇੱਥੇ ਧਾਗਾ ਹੋਣਾ ਕਿਹੜੀ ਅਵਸਥਾ ਧਾਰਨ ਲਈ ਵਰਤਿਆ ਹੈ? ਸਾਡੇ ਕੋਲੇ ਆਪਸ਼ਨ ਨੇ ਜੀ ਆਸ਼ਕੀ, ਮੁਰੀਦੀ, ਨਿਮਰਤਾ, ਨਿਮਾਣਤਾ ਜਾਂ ਹਉਮੈ। ਹਾਂਜੀ, ਸਾਡਾ ਆਨਸਰ ਆਊਗਾ ਨਿਮਰਤਾ, ਨਿਮਾਣਤਾ। ਇਹ ਸਾਡਾ ਆਨਸਰ ਆ ਗਈ ਜੀ, ਇਸ ਦੀਆਂ ਲਾਈਨਾਂ ਨੇ। ਅਗਲਾ ਸਾਡਾ ਕੁਐਸਚਨ ਹੈਗਾ, ਸਾਈਓਂ ਨੀ ਮੈਂ ਕੱਤਦੀ ਕੱਤਦੀ ਹੁੱਟੀ, ਇਸ ਪੰਕਤੀ ਦਾ ਲੇਖਕ ਕੌਣ ਆ? ਸ਼ੇਖ ਫਰੀਦ ਜੀ, ਬੁੱਲ੍ਹੇ ਸ਼ਾਹ ਜੀ, ਵਜੀਦ ਜਾਂ ਸ਼ਾਹ ਹੁਸੈਨ। ਹਾਂਜੀ, ਇਹਨਾਂ ਦੇ ਵਿੱਚੋਂ ਤੁਸੀਂ ਚੂਜ਼ ਕਰੋ ਕਿਹੜਾ ਆਨਸਰ ਸਹੀ ਹੈਗਾ, ਸ਼ੇਖ ਫਰੀਦ ਜੀ, ਬੁੱਲ੍ਹੇ ਸ਼ਾਹ ਜਾਂ ਵਜੀਦ ਜਾਂ ਸ਼ਾਹ ਹੁਸੈਨ। ਹਾਂਜੀ, ਸਾਡਾ ਆਨਸਰ ਆਊਗਾ ਸ਼ਾਹ ਹੁਸੈਨ, ਬਿਲਕੁਲ ਸਹੀ ਆਨਸਰ ਹੈਗਾ। ਅਗਲਾ ਸਾਡਾ ਕੁਐਸਚਨ ਹੈ, ਘੜੀਏ ਘੜੀਏ ਮਾਰੀਏ ਪਰਹੇ ਲਹੇ ਸਜਾਏ, ਇਸ ਪੰਕਤੀ ਦਾ ਸ਼ਾਇਰ ਕੌਣ ਆ? ਚਾਰ ਆਪਸ਼ਨਾਂ ਨੇ ਜੀ, ਸੁਲਤਾਨ ਬਾਹੂ, ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਸ਼ੇਖ ਫਰੀਦ। ਹਾਂਜੀ, ਇਹਦਾ ਆਨਸਰ ਕੀ ਆਊਗਾ? ਕੀ ਆਨਸਰ ਆਊਗਾ ਜੀ ਇਹਦਾ? ਦੇਖੋ, ਤੁਹਾਨੂੰ ਕੁਝ ਸਮਾਂ ਦਿੱਤਾ ਗਿਆ ਹੈਗਾ। ਹਾਂਜੀ, ਇਹਦਾ ਡੀ ਆਪਸ਼ਨ ਬਿਲਕੁਲ ਸਹੀ ਹੈਗਾ, ਸ਼ੇਖ ਫਰੀਦ। ਅੱਗੇ ਸਾਡੇ ਲਵੇ ਕੁਐਸਚਨ ਆ, ਫਰੀਦਾ ਨੱਢੀ ਕੰਤ ਨਾ ਰਵਾਇਓ ਵੱਡੀ ਥੀ ਮਏ ਆਸ, ਇਸ ਤੁਕ ਵਿੱਚ ਨੱਢੀ ਦਾ ਬਿੰਬ ਕਿਸ ਦੇ ਲਈ ਪ੍ਰਯੋਗ ਹੋਇਆ ਹੈ? ਆਪਸ਼ਨਾਂ ਨੇ ਜਵਾਨ ਇਸਤਰੀ, ਦੁਸ਼ਟ ਆਤਮਾ, ਜੀਵ ਆਤਮਾ, ਬੁੱਢੀ ਔਰਤ। ਹਾਂਜੀ, ਕੀ ਆਨਸਰ ਆਊ ਇਹਦਾ? ਆਨਸਰ ਆਊਗਾ ਜੀ ਜਵਾਨ ਇਸਤਰੀ। ਅਗਲਾ ਸਾਡਾ ਕੁਐਸਚਨ ਹੈ, ਉਪਰੋਕਤ ਟੂਕ ਵਿੱਚ ਕੰਤ ਕਿਸ ਨੂੰ ਆਖਿਆ ਗਿਆ ਹੈ? ਸਾਡੇ ਲਵੇ ਚਾਰ ਆਪਸ਼ਨਾਂ ਨੇ, ਮੁਰਸ਼ਿਦ ਨੂੰ, ਪਰਮੇਸ਼ਵਰ ਨੂੰ, ਮੁਰੀਦ ਨੂੰ, ਲਾੜੇ ਨੂੰ। ਹਾਂਜੀ, ਮੁਰਸ਼ਿਦ ਨੂੰ, ਪਰਮੇਸ਼ਵਰ ਨੂੰ, ਮੁਰੀਦ ਨੂੰ ਜਾਂ ਲਾੜੇ ਨੂੰ। ਹਾਂਜੀ, ਸਾਡੇ ਕੋਲੇ ਕੀ ਹੈਗਾ ਇਹਦਾ ਆਨਸਰ? ਪਰਮੇਸ਼ਵਰ ਨੂੰ। ਬੀ ਆਪਸ਼ਨ ਬਿਲਕੁਲ ਸਹੀ ਹੈਗਾ, ਪਰਮੇਸ਼ਵਰ। ਕੰਤ ਪਰਮੇਸ਼ਵਰ ਨੂੰ ਕਿਹਾ ਗਿਆ ਹੈਗਾ। ਅਗਲਾ ਕੁਐਸਚਨ ਹੈ, ਫਰੀਦਾ ਮਨ ਮੈਦਾਨ ਕਰੇ ਪਦ ਵਿੱਚ ਮਨ ਮੈਦਾਨ ਕਰਨ ਤੋਂ ਕੀ ਭਾਵ ਹੈ ਜੀ? ਆਪਸ਼ਨਾਂ ਨੇ ਰੀਝਾਂ ਨੂੰ ਮਾਰਨਾ, ਸੈਰ ਕਰਨਾ, ਮਨ ਨੂੰ ਜਿੱਤਣਾ ਜਾਂ ਹਲੀਮੀ ਨਿਮਰਤਾ ਅਪਣਾਉਣਾ। ਹਾਂਜੀ, ਕੀ ਆਊਗਾ ਇਹਦਾ? ਮਨ ਨੂੰ ਜਿੱਤਣਾ। ਸੀ ਆਪਸ਼ਨ ਬਿਲਕੁਲ ਰਾਈਟ ਹੈਗੀ, ਮਨ ਨੂੰ ਜਿੱਤਣਾ। ਮਨ ਮੈਦਾਨ ਮਤਲਬ ਕਿ ਮਨ ਨੂੰ ਜਿੱਤਣਾ। ਅਗਲਾ ਸਾਡਾ ਕੁਐਸਚਨ ਹੈ, ਇਹਨਾਂ ਸੂਫੀ ਕਵੀਆਂ ਦਾ ਕਿਹੜਾ ਇਤਿਹਾਸ ਕ੍ਰਮ ਜਿਹੜਾ ਠੀਕ ਹੈਗਾ? ਇਤਿਹਾਸਿਕ ਕ੍ਰਮ ਜਿਹੜਾ, ਦੇਖੋ ਚਾਰ ਆਪਸ਼ਨ ਦਿੱਤੀਆਂ ਗਈਆਂ ਨੇ, ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਸਹੀ ਹੈਗਾ? ਹਾਂਜੀ, ਇਹਨਾਂ ਦੇ ਵਿੱਚੋਂ ਜੀ ਆੜਾ ਆਪਸ਼ਨ ਬਿਲਕੁਲ ਸਹੀ ਆ। ਸਭ ਤੋਂ ਪਹਿਲਾਂ ਕੀ ਹੈਗਾ? ਸ਼ੇਖ ਫਰੀਦ ਜੀ ਆਉਂਦੇ ਆ, ਫਿਰ ਸ਼ਾਹ ਹੁਸੈਨ, ਫਿਰ ਸੁਲਤਾਨ ਬਾਹੂ, ਫਿਰ ਉਸ ਤੋਂ ਬਾਅਦ ਸਾਡਾ ਬੁੱਲ੍ਹੇ ਸ਼ਾਹ ਜੀ। ਤੇ ਇਹ ਜਿਹੜਾ ਸੀਕੁਐਂਸ ਵਾਈਜ਼ ਤੁਸੀਂ ਨੇ ਯਾਦ ਕਰਨਾ ਹੈ, ਸ਼ੇਖ ਫਰੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲ੍ਹੇ ਸ਼ਾਹ। ਅਗਲਾ ਸਾਡਾ ਕੁਐਸਚਨ ਹੈ, ਬੁੱਲ੍ਹੇ ਸ਼ਾਹ ਦੇ ਪਿਤਾ ਦਾ ਨਾਮ ਕੀ ਸੀਗਾ? ਬਾਬਾ ਬੁੱਲ੍ਹੇ ਸ਼ਾਹ ਜੀ ਦੇ ਪਿਤਾ ਦਾ ਨਾਮ ਦੱਸੋ ਕੀ ਸੀਗਾ? ਆਪਸ਼ਨਾਂ ਤੁਹਾਨੂੰ ਚਾਰ ਦਿੱਤੀਆਂ ਨੇ, ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਪਰ। ਤਾਂ ਆਪਸ਼ਨ ਸਾਡੇ ਕੋਲ ਹੈ ਸੈਯਦ ਮੁਹੰਮਦ ਦਰਵੇਸ਼, ਸੈਯਦ ਮੁਹੰਮਦ ਦਰਵੇਸ਼, ਸੀ ਆਪਸ਼ਨ ਬਿਲਕੁਲ ਸਹੀ ਹੈਗੀ। ਉਸ ਤੋਂ ਬਾਅਦ ਸਾਡੇ ਕੋਲ ਅਗਲਾ ਕੁਐਸਚਨ ਹੈ ਜੀ, ਬੁੱਲੇ ਸ਼ਾਹ ਦੇ ਕਿਹੜੇ-ਕਿਹੜੇ ਲੋਕ ਕਾਵਿ ਰੂਪ ਹਨ? ਅਠਵਾਰਾ, ਸ਼ਿਰਫੀਆਂ, ਬਾਰਾਮਾਹ ਜਾਂ ਇਹ ਸਾਰੇ ਸਹੀ ਨੇ? ਹਾਂਜੀ, ਕੀ ਆਊਗਾ ਆਨਸਰ ਦੇਖ ਸਕਦੇ ਹੋ ਤੁਸੀਂ। ਬਾਬਾ ਬੁੱਲੇ ਸ਼ਾਹ ਦਾ ਜਿਹੜੇ ਕਾਵਿ ਰੂਪ ਕਿਹੜੇ-ਕਿਹੜੇ ਸੀਗੇ? ਅਠਵਾਰਾ, ਸ਼ਿਰਫੀਆਂ, ਬਾਰਾਮਾਹ, ਇਹ ਸਾਰੇ ਸੀਗੇ ਜਿਹੜੇ ਬਾਬਾ ਬੁੱਲੇ ਸ਼ਾਹ ਜੀ ਨੇ ਲਿਖੇ ਸੀਗੇ। ਸ਼ਿਰਫੀਆਂ ਵੀ ਲਿਖੀਆਂ ਸੀ, ਅਠਵਾਰਾ, ਬਾਰਾਮਾਹ ਸਾਰੇ ਸਹੀ ਨੇ ਇਹ, ਠੀਕ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈਗੀ ਸਾਡੀ। ਤੇ ਅਗਲਾ ਸਾਡਾ ਜਿਹੜਾ ਕੁਐਸਚਨ ਹੈਗਾ, 10ਵਾਂ ਕੁਐਸਚਨ ਆ, ਆਓ ਜੀ ਸਾਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਟੁਕ ਪੂਰੀ ਕਰੋ। ਇਹਦੇ ਵਿੱਚ ਜਿਹੜੇ ਹੈਗੇ ਲਾਈਨ ਪੂਰੀ ਕਰਨੀ ਹੈਗੀ, ਟੁਕ ਪੂਰੀ ਕਰਨੀ ਹੈਗੀ। ਸੱਚਾ ਮਾਹੀ, ਮੁਰਸ਼ਿਦ, ਰਾਂਝਾ ਮਾਹੀ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਊਗਾ? ਆਓ ਆਓ ਨੀ ਸਈਓ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ, ਠੀਕ ਆ, ਇਹ ਬਿਲਕੁਲ ਸਹੀ ਹੈਗੀ, ਸੀ ਆਪਸ਼ਨ ਬਿਲਕੁਲ ਸਹੀ। ਬੁੱਲੇ ਸ਼ਾਹ ਅਨੁਸਾਰ ਮਨੁੱਖ ਨੂੰ ਸਹੀ ਰਾਹ ਦਿਖਾਉਣ ਵਾਲਾ ਕੌਣ ਹੈ? ਇਸਲਾਮ, ਵਹਿਦਤ, ਮਾਹੀ ਜਾਂ ਮੁਰਸ਼ਿਦ? ਹਾਂਜੀ, ਚਾਰ ਆਪਸ਼ਨਾਂ ਦਿੱਤੀਆਂ ਗਈਆਂ ਨੇ, ਚਾਰ ਆਪਸ਼ਨਾਂ ਦੇ ਵਿੱਚੋਂ ਇੱਕ ਆਪਸ਼ਨ ਬਿਲਕੁਲ ਰਾਈਟ ਹੈਗੀ, ਉਹ ਕਿਹੜੀ ਹੈ ਤੁਸੀਂ ਦੱਸੋ, ਮਾਈਂਡ ਦੇ ਵਿੱਚ ਆਪਦੇ ਸੋਚੋ। ਤਾਂ ਉਹ ਜਿਹੜੀ ਆਪਸ਼ਨ ਹੈਗੀ ਸਾਡੇ ਕੋਲੇ ਉਹ ਹੈਗੀ ਜੀ ਮੁਰਸ਼ਿਦ। ਬਾਬਾ ਬੁੱਲੇ ਸ਼ਾਹ ਅਨੁਸਾਰ ਮਨੁੱਖ ਨੂੰ ਸਹੀ ਰਾਹ ਦਿਖਾਉਣ ਵਾਲਾ ਕੌਣ ਹੁੰਦਾ ਜੀ? ਮੁਰਸ਼ਿਦ ਹੁੰਦਾ ਗਾ, ਜਿਹੜਾ ਮਨੁੱਖ ਨੂੰ ਸਹੀ ਰਾਹ 'ਤੇ ਲੈ ਕੇ ਜਾਂਦਾ ਗਾ। ਇਸ ਤੋਂ ਬਾਅਦ ਸਾਡਾ ਅਗਲਾ ਕੁਐਸਚਨ ਆ, ਉਲਟੇ ਹੋਰ ਜ਼ਮਾਨੇ ਆਏ ਵਿੱਚ ਚਾਬਕਾਂ ਨਾਲ ਕਿਸ ਨੂੰ ਮਾਰਿਆ ਜਾਂਦਾ ਹੈ? ਹਾਂਜੀ, ਆਪਸ਼ਨਾਂ ਨੇ ਸਾਡੇ ਲਵੇ ਇਰਾਕੀਆਂ ਨੂੰ, ਜੁਰਾਕੀਆਂ ਨੂੰ, ਮੁਸਲਮਾਨਾਂ ਨੂੰ ਜਾਂ ਸੂਫੀਆਂ ਨੂੰ। ਹਾਂਜੀ, ਚਾਬਕਾਂ ਨਾਲ ਕਿਹਨੂੰ ਮਾਰਿਆ ਜਾਂਦਾ ਸੀ ਜੀ? ਇਰਾਕੀਆਂ ਨੂੰ। ਬਿਲਕੁਲ ਸਹੀ ਹੈ, ਇਹ ਆਪਸ਼ਨ ਬਿਲਕੁਲ ਸਹੀ, ਇਰਾਕੀਆਂ ਨੂੰ। ਅਗਲਾ ਸਾਡਾ ਕੁਐਸਚਨ ਹੈ, ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ। ਭੂਰਿਆਂ ਵਾਲੇ ਕਿਹਨਾਂ ਨੂੰ ਆਖਿਆ ਗਿਆ ਹੈ? ਆਪਸ਼ਨਾਂ ਨੇ ਸੂਫੀਆਂ ਨੂੰ, ਭਗਤਾਂ ਨੂੰ, ਸਿੱਖਾਂ ਨੂੰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਸ਼ਨਾਂ ਦੇਖੋ ਕੀ ਆਊਗਾ। ਇਹ ਆਪਸ਼ਨ ਬਿਲਕੁਲ ਸੀ ਬਿਲਕੁਲ ਸਹੀ ਹੈਗੀ ਜੀ, ਸਿੱਖਾਂ ਨੂੰ ਭੂਰਿਆਂ ਵਾਲੇ ਕਿਹਾ ਗਿਆ ਗਾ। ਅਗਲਾ ਕੁਐਸਚਨ ਹੈ, ਬੁੱਲੇ ਸ਼ਾਹ ਕਿਹੜੇ ਪੜਾਅ ਦਾ ਕਵੀ ਮੰਨਿਆ ਜਾਂਦਾ? ਪਹਿਲੇ, ਪਹਿਲੇ, ਦੂਜੇ, ਤੀਜੇ, ਚੌਥੇ। ਹਾਂਜੀ, ਕਿਹੜੇ ਪੜਾਅ ਦਾ ਕਵੀ ਹੈਗਾ ਜਿਹੜਾ ਬਾਬਾ ਬੁੱਲੇ ਸ਼ਾਹ ਨੂੰ ਮੰਨਿਆ ਜਾਂਦਾ ਗਾ? ਸਿਖਰ ਦਾ ਪੜਾਅ ਸੀਗਾ ਉਹ ਸੂਫੀ ਕਾਵਿ ਦਾ, ਤਾਂ ਉਹ ਕਾਵਿ ਸੀਗਾ ਜਿਹੜਾ ਮਤਲਬ ਕਿ ਪੜਾਅ ਸੀਗਾ, ਤੀਜਾ ਪੜਾਅ ਜਿਹੜਾ ਗਾ ਬਾਬਾ ਬੁੱਲੇ ਸ਼ਾਹ ਦਾ ਮੰਨਿਆ ਜਾਂਦਾ ਗਾ। ਤੀਜੇ ਪੜਾਅ ਦੇ ਕਵੀ ਬਾਬਾ ਬੁੱਲੇ ਸ਼ਾਹ ਨੂੰ ਮੰਨਿਆ ਜਾਂਦਾ ਗਾ। ਅਗਲਾ ਕੁਐਸਚਨ ਹੈ, ਬੁੱਲੇ ਸ਼ਾਹ ਦਾ ਸੰਬੰਧ ਕਿਸ ਜਾਤ ਨਾਲ ਸੀ? ਸੈਯਦ, ਆਰੀਆ, ਅਰਾਈ ਜਾਂ ਕਾਦਰੀ? ਹਾਂਜੀ, ਕੀ ਸੀਗੇ ਬਾਬਾ ਬੁੱਲੇ ਸ਼ਾਹ ਜੀ? ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਤੁਸੀਂ ਆਪਣਾ ਜਿਹੜਾ ਗਾ ਆਨਸਰ ਹੈਗਾ ਜਿਹੜਾ ਦਿਮਾਗ ਦੇ ਵਿੱਚ ਨੋਟ ਕਰ ਲਓ, ਤਾਂ ਤੁਹਾਨੂੰ ਅੱਗੇ ਦੱਸਦੇ ਹਾਂ ਅਸੀਂ। ਇਹ ਕੀ ਸੀ ਬਾਬਾ ਬੁੱਲੇ ਸ਼ਾਹ ਜੀ ਕਿਸ ਜਾਤ ਨਾਲ? ਸੈਯਦ ਜਾਤ ਨਾਲ ਜਿਹੜਾ ਸੰਬੰਧ ਰੱਖਦੇ ਸੀਗੇ।
ਅਗਲਾ ਹੈ, ਬੁੱਲ੍ਹੇ ਸ਼ਾਹ ਅਨੁਸਾਰ ਤਸਬੀਹ ਤੋਂ ਕੀ ਭਾਵ ਹੈ? ਹਾਂਜੀ, ਤਸਬੀਹ ਤੋਂ ਕੀ ਭਾਵ ਹੈ? ਆਪਸ਼ਨਾਂ ਚਾਰ ਨੇ ਤੁਹਾਡੇ ਕੋਲੇ: ਤਪੱਸਿਆ ਕਰਨ ਵਾਲਾ, ਮਾਲਾ ਜਪਣ ਵਾਲਾ, ਅੱਲਾ ਦਾ ਨਾਮ ਸਿਮਰਨ ਕਰਨ ਵਾਲਾ ਜਾਂ ਰੱਬ ਦੀ ਹੋਂਦ। ਹਾਂਜੀ, ਇਹਦੇ ਵਿੱਚੋਂ ਕਿਹੜੀਆਂ ਆਪਸ਼ਨਾਂ ਸਹੀ ਨੇ? ਇੱਕ ਆਪਸ਼ਨ ਬਿਲਕੁਲ ਸਹੀ ਹੈ ਜਿਹਦੇ ਬੀ ਆਪਸ਼ਨ ਬਿਲਕੁਲ ਸਹੀ ਹੈਗੀ, ਮਾਲਾ ਜਪਣ ਵਾਲਾ। ਤਸਬੀਹ ਤੋਂ ਭਾਵ ਹੈ ਮਾਲਾ ਜਪਣ ਵਾਲਾ। ਅਗਲਾ ਸਾਡੇ ਕੋਲੇ ਕੁਐਸਚਨ ਹੈ 17ਵਾਂ, ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਕਿਸ ਨਾਲ ਮੇਲ ਖਾਂਦੀਆਂ ਨੇ? ਆਪਸ਼ਨਾਂ ਨੇ ਗੁਲਾਮ ਫਰੀਦ, ਸ਼ਾਹ ਹੁਸੈਨ, ਅਲੀ ਹੈਦਰ ਜਾਂ ਸ਼ਾਹ ਸਰਫ। ਹਾਂਜੀ, ਜਿਹੜੀ ਬਾਬਾ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਨੇ ਕਿਸ ਨਾਲ ਮੇਲ ਖਾਂਦੀਆਂ ਨੇ? ਜਿਹੜੀਆਂ ਬਾਬਾ ਬੁੱਲ੍ਹੇ ਸ਼ਾਹ ਦੀਆਂ ਤੁਕਾਂ ਨੇ, ਕਿਵੇਂ ਲੱਗਦਾ ਕਿ ਵੀ ਕਿਸ ਦੀਆਂ ਨੇ ਉਹ ਤੁਕਾਂ, ਬੰਦਾ ਭੁਲੇਖਾ ਖਾ ਜਾਂਦਾ ਗਾ। ਉਹ ਹੈਗੇ ਆ ਸੀ ਆਪਸ਼ਨ ਬਿਲਕੁਲ ਸਹੀ ਹੈ ਜੀ, ਅਲੀ ਹੈਦਰ ਦੇ ਨਾਲ ਭੁਲੇਖਾ ਖਾਂਦੀਆਂ ਨੇ ਬਾਬਾ ਬੁੱਲ੍ਹੇ ਸ਼ਾਹ ਦੀਆਂ ਜਿਹੜੀਆਂ ਕਾਫੀਆਂ ਨੇ, ਮਿਲਦੀਆਂ ਜੁਲਦੀਆਂ ਨੇ ਅਲੀ ਹੈਦਰ ਨਾਲ। ਹਾਂਜੀ, ਸਾਡੇ ਕੋਲੇ 18ਵਾਂ ਕੁਐਸਚਨ ਹੈ, ਕਾਫੀਆਂ ਬੁੱਲ੍ਹੇ ਸ਼ਾਹ ਪਾਠ ਅਤੇ ਆਲੋਚਨਾ ਪੁਸਤਕ ਕਿਸ ਦੀ ਹੈ? ਸਾਡੇ ਕੋਲੇ ਆਪਸ਼ਨਾਂ ਨੇ ਕੁਲਵੰਤ ਸਿੰਘ, ਲਾਜਵੰਤੀ ਰਾਮਾਕ੍ਰਿਸ਼ਨ, ਗੰਡਾ ਸਿੰਘ, ਬਿਕਰਮ ਸਿੰਘ ਘੁੰਮਣ। ਹਾਂਜੀ, ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈਗੀ? ਬੀ ਆਪਸ਼ਨ ਬਿਲਕੁਲ ਸਹੀ ਹੈਗੀ, ਲਾਜਵੰਤੀ ਰਾਮਾਕ੍ਰਿਸ਼ਨ। ਅਗਲਾ ਸਾਡਾ ਕੁਐਸਚਨ ਹੈ, ਬੁੱਲ੍ਹੇ ਸ਼ਾਹ ਕਿਸ ਤਰ੍ਹਾਂ ਦਾ ਕਵੀ ਸੀ? ਹਾਂਜੀ, ਬਾਬਾ ਬੁੱਲ੍ਹੇ ਸ਼ਾਹ ਜੀ ਕਿਸ ਤਰ੍ਹਾਂ ਦੇ ਕਵੀ ਸੀ? ਰਹੱਸਵਾਦੀ, ਅਦੈਤਵਾਦੀ, ਅਧਿਆਤਮਵਾਦੀ ਜਾਂ ਦਾਰਸ਼ਨਿਕ? ਹਾਂਜੀ, ਕਿਹੜੀ ਸੀ ਗੱਲ ਕਰੀਏ, ਕਿਹੜੀ ਪ੍ਰਕਿਰਤੀ ਸੀ ਉਹਨਾਂ ਦੀ, ਪ੍ਰਵਿਰਤੀ ਸੌਰੀ, ਕਿਹੜੀ ਸੀਗੀ, ਤਾਂ ਰਹੱਸਵਾਦੀ ਸੀ। ਜੇ ਉਹ ਕਵੀ ਪੁੱਛਿਆ ਜਾਵੇ ਕਿਸ ਤਰ੍ਹਾਂ ਦਾ ਸੀ, ਤਾਂ ਅਦੈਤਵਾਦੀ ਜਿਹੜੇ ਕਵੀ ਹੈਗੇ ਉਹਨਾਂ ਨੂੰ ਮੰਨਿਆ ਜਾਂਦਾ ਗਾ, ਅਦੈਤਵਾਦੀ ਕਵੀ। ਅਗਲਾ ਜਿਹੜਾ ਕੁਐਸਚਨ ਹੈਗਾ ਉਹ ਹੈ, ਹਾਂਜੀ, ਸਾਡੇ ਕੋਲੇ ਅਗਲਾ ਕੁਐਸਚਨ ਹੈ, ਕਿਸ ਵਿਦਵਾਨ ਨੇ ਬੁੱਲ੍ਹੇ ਸ਼ਾਹ ਨੂੰ ਪੰਜਾਬੀ ਸੂਫ਼ੀ ਕਾਵਿ ਦਾ ਸਿਖਰ ਮੰਨਿਆ ਹੈ? ਆਪਸ਼ਨਾਂ ਨੇ ਸਾਡੇ ਕੋਲੇ ਡਾਕਟਰ ਮੋਹਨ ਸਿੰਘ, ਡਾਕਟਰ ਦੀਵਾਨ ਸਿੰਘ, ਡਾਕਟਰ ਗੁਲਵੰਤ ਸਿੰਘ, ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨ। ਹਾਂਜੀ, ਚਾਰ ਆਪਸ਼ਨਾਂ ਦੇ ਵਿੱਚੋਂ ਜਿਹੜੀ ਆਪਸ਼ਨ ਸਹੀ ਹੈਗੀ, ਕਿਹੜੀ ਹੈਗੀ ਉਹ? ਕਿਸ ਵਿਦਵਾਨ ਨੇ ਬੁੱਲ੍ਹੇ ਸ਼ਾਹ ਨੂੰ ਪੰਜਾਬੀ ਸੂਫ਼ੀ ਕਾਵਿ ਦਾ ਜਿਹੜਾ ਸਿਖਰ ਮੰਨਿਆ ਗਾ ਜੀ, ਉਹ ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨ ਨੇ ਜੀ ਉਹਨਾਂ ਨੂੰ ਮੰਨਿਆ ਗਾ। ਡੀ ਆਪਸ਼ਨ ਸਾਡੇ ਕੋਲੇ ਬਿਲਕੁਲ ਸਹੀ ਹੈਗੀ। ਅਗਲਾ ਸਾਡਾ ਕੁਐਸਚਨ ਹੈ, ਫੂਕ ਮੁਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀਹ ਨਾ ਫੜ ਕਾਸਾ ਸੋਟਾ ਵਿੱਚ ਮੁਸੱਲਾ ਸ਼ਬਦ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਆਪਸ਼ਨ ਆ ਕੱਪੜਾ, ਮਾਲਾ, ਲੋਟਾ, ਸੋਟਾ। ਹਾਂਜੀ, ਤੁਹਾਨੂੰ ਪਤਾ ਹੋਊਗਾ ਮੁਸੱਲਾ ਮੁਸਲਮਾਨਾਂ ਦਾ ਇੱਕ ਨਮਾਜ਼ ਪੜ੍ਹਨ ਵਾਲਾ ਗਾ ਹੁੰਦਾ, ਜਿਹਦੇ ਉੱਤੇ ਬੈਠ ਕੇ ਨਮਾਜ਼ ਪੜ੍ਹਦੇ ਨੇ। ਤਾਂ ਸਾਡਾ ਆਨਸਰ ਕੀ ਆਊ? ਕੱਪੜਾ ਹੁੰਦਾ। ਇਹਦਾ ਆਨਸਰ ਕੀ ਆਊ? ਕੱਪੜਾ। ਇਹ ਆਪਸ਼ਨ ਬਿਲਕੁਲ ਸਹੀ ਹੈਗੀ, ਕੱਪੜਾ।
ਅਗਲਾ ਸਾਡਾ ਕੁਐਸਚਨ ਹੈ, ਬੁੱਲ੍ਹੇ ਸ਼ਾਹ ਦਾ ਪੂਰਵਕਾਲੀ ਸੂਫੀ ਕਵੀ ਕੌਣ ਸੀ? ਹਾਂਜੀ, ਬੁੱਲ੍ਹੇ ਸ਼ਾਹ ਤੋਂ ਪਹਿਲਾਂ ਜਿਹੜੇ ਸੀਗੇ ਪੂਰਵਕਾਲੀ ਉਹਨਾਂ ਦੇ ਸੂਫੀ ਕਵੀ ਕੌਣ ਮੰਨੇ ਜਾਂਦੇ ਹੈਗੇ? ਅਲੀ ਹੈਦਰ, ਸੁਲਤਾਨ ਬਾਹੂ, ਗੁਲਾਮ ਫਰੀਦ ਜਾਂ ਹਾਸ਼ਮ? ਇਹਨਾਂ ਚਾਰ ਦੇ ਵਿੱਚੋਂ ਕਿਹੜੇ ਹੈਗੇ ਜਿਹੜੇ ਬਾਬਾ ਬੁੱਲ੍ਹੇ ਸ਼ਾਹ ਤੋਂ ਪਹਿਲਾਂ ਕਵੀ ਨੇ ਜਿਹੜੇ ਹੋਏ ਨੇਗੇ? ਉਹ ਹੋਏ ਨੇ ਜੀ, ਬੀ ਆਪਸ਼ਨ ਬਿਲਕੁਲ ਸਹੀ ਆ, ਸੁਲਤਾਨ ਬਾਹੂ, ਜਿਹਦੇ ਵਿੱਚ ਹੂ ਦੀ ਜਿਹੜੀ ਮਤਲਬ ਕਿ ਜਿਹੜੀ ਉਹਨਾਂ ਨੇ ਲਿਖਿਆ ਹੈਗਾ ਜੋ ਵੀ, ਉਹਨਾਂ ਦੇ ਪਿੱਛੇ ਹੂ ਜਿਹੜਾ ਹੈਗਾ ਸ਼ਬਦ ਜਿਹੜਾ ਵਰਤਿਆ ਜਾਂਦਾ। ਹਾਂਜੀ, ਸਾਡੇ ਕੋਲੇ ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਗੱਲ ਸੂਫੀ ਕਾਵਿ ਬਾਰੇ ਗਲਤ ਹੈ? ਗਲਤ ਦੱਸਣੀ ਹੈਗੀ। ਇਹਨਾਂ ਚਾਰ ਸਟੇਟਮੈਂਟ ਦਿੱਤੀ ਗਈ ਹੈਗੀ, ਇਹਨਾਂ ਸਟੇਟਮੈਂਟਾਂ ਦੇ ਵਿੱਚੋਂ ਸਹੀ ਕਿਹੜਾ ਗਾ ਦੱਸਣਾ ਗਾ। ਸਾਡੇ ਲਈ ਪਹਿਲੀ ਆਪਸ਼ਨ ਹੈਗੀ, ਸ਼ਰਫੀ ਬਹੁਤ ਪੁਰਾਣਾ ਕਾਵਿ ਰੂਪ ਹੈ, ਯਹੂਦੀ ਇਸ ਨੂੰ ਅਲਫਾਬੈਟ ਪੋਇਮ ਆਖਦੇ ਹਨ। ਬਿਲਕੁਲ ਸਹੀ ਹੈਗਾ। ਦੂਸਰਾ, ਪ੍ਰੇਮ ਸਿੰਘ ਜ਼ਰਗਰ ਨੇ ਆਪਣੇ ਸੰਗ੍ਰਹਿ ਵਿੱਚ ਬੁੱਲ੍ਹੇ ਸ਼ਾਹ ਦੀਆਂ ਤਿੰਨ ਸ਼ਰਫੀਆਂ ਦਿੱਤੀਆਂ, ਤੀਜੀ ਅਧੂਰੀ ਹੈ। ਇਹ ਵੀ ਬਿਲਕੁਲ ਸਹੀ ਹੈ। ਸੀ ਆਪਸ਼ਨ ਹੈਗੀ ਆ, ਬੁੱਲ੍ਹੇ ਸ਼ਾਹ ਤੋਂ ਬਾਅਦ ਦੇ ਸੂਫੀ ਵਜੀਦ ਫਰਦ ਫਕੀਰ ਹਨ। ਇਹ ਬਿਲਕੁਲ ਗਲਤ ਹੈਗੀ। ਬਾਬਾ ਬੁੱਲ੍ਹੇ ਸ਼ਾਹ ਤੋਂ ਬਾਅਦ ਦੇ ਜਿਹੜੇ ਸੂਫੀ ਇਹ ਨਹੀਂ ਸੀਗੇ, ਤਾਂ ਇੱਥੇ ਇਹਨਾਂ ਨੇ ਗਲਤੀ ਪੁੱਛਿਆ, ਤਾਂ ਸੀ ਆਪਸ਼ਨ ਬਿਲਕੁਲ ਸਾਡੀ ਸਹੀ ਹੈਗੀ। ਹਾਂਜੀ, ਅਗਲਾ ਸਾਡਾ ਕੁਐਸਚਨ ਹੈ, ਇੱਕ ਇਕੱਲੀ ਤਨਹਾ ਝਲਸੇ ਜੰਗਲ ਬਰਬਰ ਵਿੱਚ ਬਰਬਰ ਦਾ ਅਰਥ ਹੈ ਕੀ ਹੈਗੀ? ਜੰਗਲ, ਰੁੱਖ, ਉਜਾੜ, ਹਰਿਆ ਭਰਿਆ। ਹਾਂਜੀ, ਬਰਬਰ ਦਾ ਕੀ ਅਰਥ ਹੈਗਾ? ਬਰਬਰ ਦਾ ਅਰਥ ਹੁੰਦਾ ਗਾ ਉਜਾੜ। ਬਿਲਕੁਲ ਸੀ ਆਪਸ਼ਨ ਸਾਡੀ ਸਹੀ ਆ, ਉਜਾੜ। ਬਰਬਰ ਦਾ ਅਰਥ ਹੈ ਉਜਾੜ। ਸਾਡਾ ਅਗਲਾ ਕੁਐਸਚਨ ਹੈ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ ਅਵਸਥਾ ਦਾ ਵਰਣਨ ਹੈ। ਆਪਸ਼ਨਾਂ ਸਾਨੂੰ ਦਿੱਤੀਆਂ ਹੋਈਆਂ ਨੇ ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ। ਹਾਂਜੀ, ਤੁਹਾਨੂੰ ਦੱਸਿਆ ਇਹ ਜਿਹੜੀਆਂ ਸਤਰਾਂ ਨੇ ਬਾਬਾ ਬੁੱਲ੍ਹੇ ਸ਼ਾਹ ਦੀਆਂ ਨੇ। ਬਾਬਾ ਬੁੱਲ੍ਹੇ ਸ਼ਾਹ ਦੇ ਜਿਹੜੇ ਇਹ ਚਾਰ ਪੜਾਅ ਦੱਸੇ ਨੇ ਇਸਲਾਮ ਧਰਮ ਦੇ, ਜਿਹਦੇ ਵਿੱਚ ਹਕੀਕਤ ਆ ਗਈ ਲਾਸਟ 'ਤੇ ਹੋ ਜਾਂਦਾ, ਮਾਰਫਤ ਆ ਗਈ ਜਿਹੜੀ ਉੱਪਰ ਹੋ ਜਾਂਦਾ। ਤਾਂ ਇੱਥੇ ਸਾਨੂੰ ਇਹਨਾਂ ਨੇ ਪੁੱਛਿਆ ਗਾ, ਤਾਂ ਇਹਦੇ ਦਾ ਕੀ ਆਨਸਰ ਆ? ਉਹ ਮਾਰਫਤ ਜਿਹੜਾ ਹੈਗਾ ਇਹਦਾ ਡੀ ਆਪਸ਼ਨ ਬਿਲਕੁਲ ਹੈਗਾ ਸਹੀ ਹੈਗੀ ਇਹਦਾ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਠੀਕ ਹੈ, ਉਸ ਤੋਂ ਬਾਅਦ 26ਵਾਂ ਕੁਐਸਚਨ ਹੈ, ਕਾਫੀ ਨੂੰ ਰਾਗਨੀ ਕਿਸ ਨੇ ਕਿਹਾ ਗਾ? ਹਾਂਜੀ, ਕਾਹਨ ਸਿੰਘ ਨਾਭਾ ਨੇ, ਹਿੰਦੂ ਵਿਸ਼ਵਕੋਸ਼ ਨੇ, ਮੋਹਨ ਸਿੰਘ ਦੀਵਾਨਾ ਨੇ ਜਾਂ ਉਪਰੋਕਤ ਸਾਰੇ। ਇਹਨਾਂ ਦੇ ਵਿੱਚ ਜਿਹੜੇ ਹੈਗੇ ਇਹ ਰਾਗਨੀ ਜਿਨ੍ਹਾਂ ਨੇ ਕਿਹਾ ਗਾ ਕਾਫੀ ਨੂੰ, ਤਾਂ ਸਾਰੇ ਜਣਿਆਂ ਨੇ ਜਿਹੜਾ ਗਾ ਰਾਗਨੀ ਸ਼ਬਦ ਦਾ ਨਾਮ ਦਿੱਤਾ ਗਾ ਇਹਨਾਂ ਨੂੰ, ਕਾਫੀ ਨੂੰ। ਕਾਹਨ ਸਿੰਘ ਨਾਭਾ, ਹਿੰਦੂ ਵਿਸ਼ਵਕੋਸ਼। ਅਗਲਾ ਸਾਡੇ ਕੋਲੇ ਕੁਐਸਚਨ ਹੈ, ਫਰੀਦ ਜੀ ਨੇ ਸੁਲਤਾਨ ਦਾ ਰੁਤਬਾ ਕਿਸ ਨੂੰ ਦਿੱਤਾ ਗਾ ਜੀ? ਪਰਮੇਸ਼ਵਰ ਨੂੰ, ਮੁਰਸ਼ਿਦ ਨੂੰ, ਬਿਰਹਾ ਨੂੰ ਜਾਂ ਮੌਤ ਨੂੰ? ਹਾਂਜੀ, ਫਰੀਦ ਜੀ ਨੇ ਸੁਲਤਾਨ ਦਾ ਜਿਹੜਾ ਰੁਤਬਾ ਦਿੱਤਾ ਜੀ, ਬਿਰਹਾ ਨੂੰ ਦਿੱਤਾ ਗਾ। ਆਪਸ਼ਨ ਸੀ ਹੈਗਾ ਸਾਡੇ ਲਵੇ, ਇਹ ਬਿਲਕੁਲ ਸਹੀ ਹੈਗਾ, ਬਾਬਾ ਫਰੀਦ ਜੀ ਦਾ ਦਿੱਤਾ ਹੋਇਆ ਬਿਰਹਾ। ਠੀਕ ਆ, ਇਹ ਸਾਡੇ 27 ਕੁਐਸਚਨ ਸੀ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਪਲੀਜ਼ ਸਬਸਕ੍ਰਾਈਬ ਕਰੋ ਚੈਨਲ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਲਾਸਟ ਤੱਕ ਵੀਡੀਓ ਨਾਲ ਬਣੇ ਰਹੇ ਤੇ ਪਲੀਜ਼ ਸ਼ੇਅਰ ਕਰ ਦਿਓ ਵੀਡੀਓ ਨੂੰ।